ਅੱਜ ਹੜ੍ਹ ਵਾਂਗ ਉੱਠੇ ਬਹਾਦਰ ਲੋਕੋ, ਤੁਹਾਡੇ ਤੇ ਇਹੋ ਹੀ ਆਸ ਕਰਦੇ ਸੀ ਕਿ ਤੁਸੀਂ ਹਰ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਕਿਵੇਂ ਹਾਕਮਾਂ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨਾ ਜਾਣਦੇ ਹੋ। ਇਹ ਆਸਾਂ ਸੀ ਤੁਹਾਡੇ ਕੋਲ। ਇਹ ਆਸਾਂ ਬੱਝੀਆਂ ਕਿੱਥੋਂ ਨੇ? ਇਹ ਆਸਾਂ ਬੁਝਾਈਆਂ ਕਿਹਨਾਂ ਨੇ? ਇਹਨੂੰ ਜੇ ਜ਼ਿਕਰ ਕਰ ਲਈਏ ਤੇ ਹਾਕਮਾਂ ਦੀਆਂ ਉਹ ਨੀਤੀਆਂ ਜਿਹੜੀਆਂ ਹਰ ਰੋਜ਼ ਸੱਤ ਸਮੁੰਦਰੋਂ ਪਾਰ ਘੜੀਆਂ ਜਾਂਦੀਆਂ ਨੇ ਨਵੀਆਂ ਤੋਂ ਨਵੀਆਂ, ਉਹ ਸਾਡੇ ਲੋਕਾਂ ਦਾ ਕਿਵੇਂ ਘਾਣ ਕਰ ਰਹੀਆਂ ਨੇ, ਕਿਵੇਂ ਨੁਕਸਾਨ ਕਰ ਰਹੀਆਂ ਨੇ, ਕਿਵੇਂ ਸਾਡੇ ਲੋਕਾਂ ਦੀ ਪ੍ਰਤੀ ਦਿਨ ਆਮਦਨ ਘਟਦੀ ਜਾ ਰਹੀ ਹੈ, ਇਹ ਸਾਰੀ ਜਾਣਕਾਰੀ ਸਾਨੂੰ ਇਹਨਾਂ ਸਾਥੀਆਂ ਨੇ ਦਿੱਤੀ ਹੈ। ਇਹ ਸਾਰੀ ਜਾਣਕਾਰੀ ਕਿ ਸੰਸਾਰ ਦੇ ਵਿੱਚ ਸਾਮਰਾਜੀ ਮੁਲਕ ਪਛੜੇ ਮੁਲਕਾਂ ਨੂੰ ਦੱਬ ਕੇ ਕਿਵੇਂ ਰੱਖਦੇ ਆ ਤੇ ਸਰਮਾਏਦਾਰ ਕਾਰਪੋਰੇਟਾਂ ਦਾ ਪੱਖ ਪੂਰਨ ਵਾਸਤੇ ਮਨਰੇਗਾ ਵਰਗੇ ਕਾਨੂੰਨ ਦੇ ਵਿੱਚ ਸੋਧਾਂ ਕਿਵੇਂ ਕਰਦੇ ਆ ਤੇ ਲੇਬਰ ਚਾਰ ਕੋਰਟਾਂ ਦੇ ਵਿੱਚ ਕਿਹੜੀਆਂ ਗੱਲਾਂ ਗਲਤ ਨੇ, ਕਿਹੜੀਆਂ ਮਜ਼ਦੂਰਾਂ ਦਾ ਘਾਣ ਕਰ ਰਹੀਆਂ ਨੇ, ਕਿਹੜੀਆਂ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਜ਼ਮੀਨਾਂ ਖੋਹਣ ਦੀ ਗੱਲ ਕਰਦੀਆਂ ਨੇ, ਸਾਨੂੰ ਇਹਨਾਂ ਸਾਥੀਆਂ ਤੋਂ ਪਤਾ ਲੱਗਦਾ। ਇਹੀ ਦੱਸਦੇ ਨੇ ਵੀ ਆਹ ਕੀ ਚੀਜ਼ ਹੈ, ਇਹ ਕੀ ਗੱਲ ਹੈ। ਦਿੱਲੀ ਅੰਦੋਲਨ ਦੇ ਇੱਥੇ ਬਹੁਤ ਸਾਰੇ ਤੁਸੀਂ ਗੀਤ ਗਾਉਂਦੇ ਹੋ ਭਰਾਵੋ। ਅਸੀਂ ਇਹ ਸਮਝਦੇ ਹਾਂ ਕਿ ਦਿੱਲੀ ਅੰਦੋਲਨ ਦੇ ਵਿੱਚ ਅਸੀਂ ਇੱਕ ਸਾਲ ਰਹੇ ਹਾਂ। ਨੈਸ਼ਨਲ ਮੀਡੀਆ ਸਾਡੇ ਪੱਖ ਹੈ, ਨੈਗੇਟਿਵ ਪੱਖਾਂ ਨੂੰ ਬਹੁਤ ਛੇਤੀ ਉਜਾਗਰ ਕਰਦਾ ਸੀ। ਜੇ ਦਿੱਲੀ ਅੰਦੋਲਨ ਦੀ ਕਾਮਯਾਬੀ ਹੋਈ ਹੈ, ਦਿੱਲੀ ਅੰਦੋਲਨ ਦੇ ਵਿੱਚ ਜਨਤਕ ਸਮਰਥਨ ਮਿਲਿਆ, ਜੇ ਦਿੱਲੀ ਅੰਦੋਲਨ ਦੇ ਵਿੱਚ ਬਾਹਰ ਬੈਠੇ ਲੋਕਾਂ ਨੇ ਸਾਡਾ ਸਾਥ ਦਿੱਤਾ ਹੈ, ਜੇ ਦਿੱਲੀ ਅੰਦੋਲਨ ਦੁਨੀਆ ਦੇ ਵਿੱਚ ਇੱਕ ਇਤਿਹਾਸਕ ਅੰਦੋਲਨ ਬਣਿਆ, ਤਾਂ ਇਹਨਾਂ ਸਾਥੀਆਂ ਦੇ ਸਹਿਯੋਗ ਦੇ ਨਾਲ ਬਣਿਆ ਭਰਾਵੋ। ਹੁਣ ਸਵਾਲ ਇਹ ਹੈ ਕਿ ਪੱਤਰਕਾਰਾਂ ਨੇ ਸਿਰਫ ਇੰਨਾ ਕੁ ਸਵਾਲ ਕੀਤਾ ਵੀ ਤੁਹਾਡਾ ਹੈਲੀਕਾਪਟਰ ਮੁੱਖ ਮੰਤਰੀ ਸਾਹਿਬ ਇਹਨੂੰ ਵਰਤ ਕੌਣ ਰਿਹਾ ਹੈ, ਇਹਦਾ ਤੇਲ ਕਿੱਥੋਂ ਪਾਉਂਦੇ ਹੋ, ਇਹ ਕਿਹਦਾ ਹੈਲੀਕਾਪਟਰ ਹੈ, ਕਿਹਦੀ ਖਾਤਰ ਲੋਕਾਂ ਨੇ ਦਿੱਤਾ ਤੇ ਕਿਹਦੀ ਖਾਤਰ ਵਰਤਿਆ ਜਾਂਦਾ ਹੈ। ਇਹ ਇੰਨੀ ਕੁ ਗੱਲ ਹੀ ਕਹੀ ਸੀ, ਗੱਲ ਲੱਗ ਗਈ। ਗੁਰਸਰਨ ਭਾਜੀ ਕਹਿੰਦੇ ਹੁੰਦੇ ਵੀ ਗੱਲ ਹੀ ਉਹ ਕੀ ਹੋਈ ਜਿਹੜੀ ਲੱਗੇ ਨਾ, ਤੇ ਜੇ ਗੱਲ ਲੱਗਦੀ ਹੈ ਤੇ ਸਾਨੂੰ ਤਾਂ ਮਾਣ ਹੈ। ਸਾਥੀਓ, ਤੁਹਾਡੇ ਤੇ ਪਰਚੇ ਹੋਏ ਨੇ ਦਸ ਬੰਦਿਆਂ ਦੇ, ਤੁਹਾਨੂੰ ਤਾਂ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਪੱਤਰਕਾਰ ਦੀ ਕਿਸੇ ਗਲਤ ਗੱਲ ਤੇ ਤੁਸੀਂ ਉਂਗਲ ਰੱਖੀ ਤੇ ਉਹਨੇ ਤੁਹਾਡੇ ਤੇ ਪਰਚੇ ਕੀਤੇ। ਬਾਈ ਕੌਣ ਜਾਣਦਾ ਸੀ ਤੁਹਾਨੂੰ ਦਸ ਪੱਤਰਕਾਰਾਂ ਨੂੰ? ਆਹ ਗਾਣੇ ਗੀਤ ਗਾ ਜਾਉਂਦੇ ਤੁਹਾਨੂੰ ਗਾ ਰਹੇ ਨੇ ਲੋਕ ਕਿ ਕਿਸੇ ਨੇ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕੀਤਾ, ਗਾ ਰਹੇ ਨੇ ਲੋਕ ਕਿ ਹੜ੍ਹਾਂ ਨਾਲ ਲੋਕ ਮਰ ਰਹੇ ਨੇ। ਆਹ ਦੇਖੋ, ਆਹ ਡੇਰਾ ਬਾਬਾ ਨਾਨਕ ਦੇ ਲੋਕ, ਅਜਨਾਲਾ ਦੇ ਲੋਕ, ਤਰਨਤਾਰਨ ਦੇ ਲੋਕ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਹੜ੍ਹਾਂ ਨਾਲ ਮਰ ਰਹੇ ਲੋਕ ਨੇ ਤੇ ਤੇਰਾ ਕੇਜਰੀਵਾਲ ਵਾਰ-ਵਾਰ ਲੋਕਾਂ ਦੇ ਵਿੱਚ ਦੂਜੀਆਂ ਸਟੇਟਾਂ 'ਚ ਗਾਉਂਦਾ ਫਿਰਦਾ ਕਿ ਵੀਹ ਹਜ਼ਾਰ ਰੁਪਈਆ ਲੋਕਾਂ ਦੇ ਕਿਸਾਨਾਂ ਦੇ ਖਾਤੇ 'ਚ ਅਸੀਂ ਪਾ ਵੀ ਆਏ ਆ, ਜਿਹੜੇ ਅੱਜ ਤੱਕ ਨਹੀਂ ਪਏ। ਇਸ ਕਰਕੇ ਜਿਹੜਾ ਮੀਡੀਆ ਹੈ, ਮੀਡੀਆ ਦਾ ਰੜਕਣਾ ਬਹੁਤ ਜ਼ਰੂਰੀ ਆ ਤੇ ਮੀਡੀਆ ਨੂੰ ਰੜਕਵੀਂ ਗੱਲ ਕਰਨੀ ਚਾਹੀਦੀ ਹੈ। ਤੁਸੀਂ ਕਹਿ ਰਹੇ ਹੋ ਵੀ ਇਹ ਜਮਹੂਰੀਅਤ ਦਾ ਦੇਸ਼, ਇਹ ਬਹੁਤ ਵੱਡਾ ਜਮਹੂਰੀਅਤ ਲੋਕਰਾਜੀ ਦੇਸ਼ ਹੈ, ਇੱਥੇ ਕੋਈ ਵੀ ਆਪਣੀ ਗੱਲ ਕਹਿ ਸਕਦਾ ਹੈ, ਪਰ ਤੁਸੀਂ ਜ਼ਬਾਨਾਂ ਬੰਦ ਕਰਨ ਦੀ ਗੱਲ ਕਰਦੇ ਹੋ, ਤੁਹਾਨੂੰ ਘਰੋਂ ਬਾਹਰ ਨਿਕਲਣਾ ਔਖਾ ਹੋ ਜੂ ਸਾਥੀਓ, ਘਰੋਂ ਬਾਹਰ ਨਿਕਲਣਾ ਔਖਾ ਹੋ ਜੂਗਾ, ਕਿਉਂਕਿ ਤੁਹਾਡੇ 'ਚ ਕੋਈ ਫਰਕ ਨਹੀਂ ਹੈ, ਤੁਸੀਂ ਆਮ ਆਦਮੀ ਨਹੀਂ। ਇੱਥੇ ਇੱਕ ਸਾਥੀ ਕਹਿ ਕੇ ਗਏ ਵੀ ਗਾਹਾਂ ਨੂੰ ਇਹਨਾਂ ਨੂੰ ਨਾ ਕਿਤੇ ਫੇਰ ਲਿਆਇਓ, ਉਹ ਜਿਹੜਾ ਗਾਹਾਂ ਨੂੰ ਲਿਆਓਗੇ ਇਹਨਾਂ ਦਾ ਅਗਲਾ ਸਿਰਾ ਹੋਊਗਾ, ਉਹ ਜਿਹੜੇ ਇਦੋਂ ਪਹਿਲਾਂ ਸੀ ਘੱਟ ਬਾਈ ਉਹ ਵੀ ਨਹੀਂ ਸੀ। ਇਹ ਸਾਰੇ ਦੇ ਸਾਰੇ ਇੱਕੋ ਜਾਤ ਗੋਤ ਨੇ, ਇਹਨਾਂ ਸਾਰਿਆਂ ਨੇ ਸੱਤ ਸਮੁੰਦਰੋਂ ਪਾਰ ਬੈਠੇ ਲੋਕਾਂ ਦੀਆਂ ਨੀਤੀਆਂ ਲਾਗੂ ਕਰਨੀਆਂ ਨੇ। ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਕਹਾੜਾ ਤੇਜ਼ ਕੀਤਾ ਜਾ ਰਿਹਾ ਹੈ। ਸਾਰਾ ਜਨਤਕ ਖੇਤਰ ਕਾਰਪੋਰੇਟਾਂ ਦੇ ਹਵਾਲੇ ਹੋ ਗਿਆ। ਰੇਲ ਗੱਡੀਆਂ, ਕੋਲੇ ਦੀਆਂ ਖਾਣਾਂ, ਹਵਾਈ ਅੱਡੇ, ਬੰਦਰਗਾਹਾਂ ਇਹਨਾਂ ਨੇ ਕਾਰਪੋਰੇਟ ਦੇ ਹਵਾਲੇ ਕਰਤੀਆਂ। ਆ ਸਾਰਾ ਪਬਲਿਕ ਬਿਜਲੀ ਬੋਰਡ, ਆ ਵਿੱਦਿਆ ਸਿਹਤ ਸਹੂਲਤਾਂ ਵਰਗੀਆਂ ਸਾਰਾ ਪਬਲਿਕ ਸੈਕਟਰ ਦੇ ਹਵਾਲੇ ਕਰਕੇ ਆ ਮਨਰੇਗਾ ਵਾਲਿਆਂ ਤੋਂ ਮਨਰੇਗਾ ਖੋਲਿਆ, ਮਜ਼ਦੂਰਾਂ ਤੋਂ ਆਹ ਕੁਝ ਰੁਜ਼ਗਾਰ ਖੋਲਿਆ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਕਹੀ ਜਾਂਦੇ ਨੇ। ਇਹ ਸਾਰਾ ਕਿੱਥੋਂ ਆ ਰਿਹਾ ਹੈ, ਇਹ ਕੌਣ ਕਰ ਰਿਹਾ ਹੈ, ਇਹ ਸਾਨੂੰ ਸਾਰੇ ਮੀਡੀਆ ਵਾਲੇ ਸਾਥੀਆਂ ਤੋਂ ਪਤਾ ਲੱਗਦਾ ਹੈ। ਉਮਰ ਖਾਲਦ ਦੀ ਗੱਲ ਕਰਦੇ ਰਹੇ ਇੱਥੇ। ਉਮਰ ਖਾਲਦ ਇੱਕ ਵਿਦਿਆਰਥੀ ਹੈ। ਮੇਰੇ ਯਾਦ ਹੈ ਦਸ ਦਸੰਬਰ ਨੂੰ ਅਸੀਂ ਆ ਬੁੱਧੀਜੀਵੀਆਂ ਦੇ ਦਿਨ ਦੇ ਵਾਲੇ ਦਿਨ ਦਿੱਲੀ ਦੇ ਵਿੱਚ ਇੱਕ ਰੈਲੀ ਕੀਤੀ, ਇੱਕ ਮੋਰਚਾ ਇੱਕ ਦਿਨ ਦਾ ਸੀ। ਉਹ ਜਦੋਂ ਦਿਨ ਮਨਾ ਰਹੇ ਸੀ, ਨੈਸ਼ਨਲ ਮੀਡੀਆ ਸਾਨੂੰ ਕਹਿਣ ਲੱਗਿਆ ਅਰਬਨ ਨਕਸਲੀਏ ਨੇ ਇਹ, ਉਮਰ ਖਾਲਦ ਦਾ ਨਕਸਲੀ ਹੈ, ਉਹਦੀ ਮਦਦ ਕਰਦੇ ਨੇ ਇਹ, ਇਹ ਖਾਲਿਸਤਾਨੀਆਂ ਨੇ, ਇਹ ਪਾਕਿਸਤਾਨੀਆਂ ਨੇ, ਪਤਾ ਨਹੀਂ ਕਿਹੜਾ ਕਿਹੜੇ ਸ਼ਬਦ ਸਾਡੀ ਖਾਤਰ ਨੇ ਬੋਲੇ ਭਰਾਵੋ। ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਇਹ ਇਹਨਾਂ ਨੇ ਕਰਕੇ ਮੀਡੀਆ ਦੀ ਜ਼ਬਾਨ ਬੰਦ ਕਰਕੇ ਇਹਨਾਂ ਦਾ ਇਹ ਭੁਲੇਖਾ ਹੈ, ਸ਼ਾਇਦ ਪੰਜ ਸੱਤ ਪੱਤਰਕਾਰਾਂ ਦੇ ਪਰਚੇ ਦਰਜ ਕਰਕੇ ਅੰਦਰ ਕਰ ਦਿਆਂਗੇ ਤੇ ਇੱਥੇ ਕੋਈ ਮੀਡੀਆ ਵਾਲਾ ਨਹੀਂ ਬੋਲੂਗਾ। ਇਹ ਤਾਂ ਠੀਕ ਹੈ ਭਰਾਵੋ, ਡਾਂਗ ਦੇ ਨਾਲ ਤਾਂ ਅੱਜ ਤੱਕ ਮੀਡੀਆ ਵਾਲੇ ਕਦੇ ਚੁੱਪ ਹੋਏ ਨਹੀਂ। ਦੂਜਾ ਦਾਅ ਤੁਹਾਡਾ ਚੱਲਦਾ ਹੈ, ਉਹ ਤੁਸੀਂ ਚਲਾ ਕੇ ਦੇਖਿਆ, ਉਹ ਇੱਕ ਬਹੁਤ ਥੋੜਾ ਹਿੱਸਾ ਹੈ ਜਿਹਦੇ ਤੇ ਤੁਸੀਂ ਉਹ ਦਾਅ ਚਲਾਤਾ। ਉਹ ਪੈਸੇ ਦਾ ਦਾਅ ਤੁਹਾਡਾ ਚੱਲਦਾ ਹੈ, ਤੁਸੀਂ ਖਰੀਦੋ ਫਰੋਖਤ ਕਰਦੇ ਹੋ ਮੀਡੀਆ ਦੀ, ਉਹ ਮੀਡੀਆ ਨੂੰ ਤੁਸੀਂ ਖਰੀਦ ਲੈਂਦੇ ਹੋ, ਉਹ ਚੁੱਪ ਕਰ ਜਾਂਦਾ, ਤੁਹਾਡੀ ਭਾਸ਼ਾ ਬੋਲਦਾ, ਬਹੁਤਾ ਤੁਹਾਡੇ ਖਿਲਾਫ ਨਹੀਂ ਬੋਲਦਾ। ਪਰ ਜਿਨ੍ਹਾਂ ਦੀ ਗੈਰਤ ਜਿਉਂਦੀ ਹੈ, ਜਿਨ੍ਹਾਂ ਨੂੰ ਹਾਕਮਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਆਉਂਦੀ ਹੈ, ਉਹ ਨਾ ਵਿਕ ਸਕਦੇ ਨੇ, ਨਾ ਝੁਕ ਸਕਦੇ ਨੇ, ਨਾ ਉਹਨਾਂ ਦੀ ਜ਼ਬਾਨ ਬਾਹਰ ਹੁੰਦੀ ਹੈ, ਨਾ ਤੁਹਾਡੀਆਂ ਜੇਲ੍ਹਾਂ ਦੇ ਵਿੱਚ ਬੰਦ ਹੁੰਦੀ ਹੈ। ਆ ਸਾਰਾ ਲੋਕਾਂ ਦਾ ਹੜ੍ਹ ਉਹਨਾਂ ਦੇ ਨਾਲ ਖੜਾ ਹੈ। ਤੁਹਾਡਾ ਭੁਲੇਖਾ ਦੂਰ ਕਰਦੇ ਹਾਂ ਕਿ ਪੈਰਾਂ ਥੱਲੇ ਅੱਗ ਮਚਾ ਦਿਆਂਗੇ ਅੱਗ, ਜੇ ਤੁਸੀਂ ਆਪਣੀ ਇਸ ਹਰਕਤਾਂ ਤੋਂ ਬਾਜ਼ ਨਾ ਆਏ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਪੱਤਰਕਾਰ ਸਾਥੀਓ, ਅਸੀਂ ਸਾਰੇ ਤੁਹਾਡੇ ਨਾਲ ਆ, ਅਸੀਂ ਡਟ ਕੇ ਖੜੇ ਆ। ਤੁਸੀਂ ਕਿਸੇ ਵੀ ਗੱਲ ਦੀ ਝਿਜਕ ਤੋਂ ਬਗੈਰ ਸੱਚ ਕਹਿਣ ਤੋਂ ਬਿਨਾਂ ਡਰਨਾ ਨਹੀਂ। ਆ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਦੀ ਇੱਕ ਰਵਾਇਤ ਪਾਈ ਹੋਈ ਰਵਾਇਤ ਹੈ।
ਕਿ ਜਦੋਂ ਵੀ ਕਿਸੇ ਇੱਕ ਸਾਥੀ ਦੇ, ਕਿਸੇ ਇੱਕ ਸੰਸਥਾ ਤੇ, ਕਿਸੇ ਇੱਕ ਜਥੇਬੰਦੀ ਤੇ, ਕਿਸੇ ਇੱਕ ਅਦਾਰੇ ਦੇ ਉੱਤੇ ਹਾਕਮਾਂ ਦਾ ਅਟੈਕ ਹੁੰਦਾ, ਅਸੀਂ ਸਿਰ ਜੋੜ ਕੇ ਸਾਰੇ ਇਕੱਠੇ ਹੋ ਕੇ ਤੁਹਾਡੇ ਐ ਹੁੰਮ ਹਮਾ ਕੇ ਆਉਂਦੇ ਆ। ਅੱਜ ਸਾਡੀ ਸੰਯੁਕਤ ਮੋਰਚਾ ਪੰਜਾਬ ਦੀ ਮੀਟਿੰਗ ਰੱਖੀ ਹੋਈ ਸੀ, ਬਹੁਤ ਐਮਰਜੈਂਸੀ ਮੀਟਿੰਗ, ਉਹ ਅਸੀਂ ਕੈਂਸਲ ਕਰਕੇ ਆਏ ਆ ਤੇ ਉਹ ਕਰਕੇ ਜ਼ੋਰ ਨਾਲ ਆਏ ਆ। ਤੇ ਅੱਗੇ ਵੀ ਜਿਹੜੀ ਕਾਲ ਦਿਓਗੇ, ਥੋੜਾ ਸੰਭਲ ਕੇ ਵੀ ਆ ਬਾਈ ਜਗ੍ਹਾ ਜੁਗਾ ਥੋੜੀ ਰਹਿ ਗਈ ਤੁਹਾਡੀ, ਆਹ ਦੇਖ ਲਓ ਕਿਤੇ ਬੰਦੇ ਬੈਠਣ ਬੂਠਣ ਨੂੰ ਥਾਂ ਨਹੀਂ ਹੈ। ਥੋੜਾ ਜਿਹਾ ਭਾਈ ਸਾਹਿਬ ਕੋਈ ਵੱਡਾ ਚੌੜਾ ਥਾਂ ਚੁਣ ਲਿਆ ਕਰੋ। ਜੇ ਤੁਸੀਂ ਐ ਪੱਤਰਕਾਰਾਂ ਵਾਸਤੇ ਇਕੱਠ ਕਰਨਾ ਤਾਂ ਬਰਨਾਲੇ ਦੀ ਮੰਡੀ ਚੁਣ ਕੇ ਦੇਖੋ ਇੱਕ ਦਿਨ, ਉੱਥੇ ਕਰਕੇ ਦੇਖੋ ਇਕੱਠ, ਉੱਥੇ ਦਿਖੂਗਾ ਨਾ ਸੋ ਤੋਂ ਅੰਕੜੇ ਨਹੀਂ ਲੱਗਣੇ ਵੀ ਸੈਂਕੜੇ ਨੇ, ਹਜ਼ਾਰ ਨੇ, ਲੱਖ ਨੇ, ਕਿੰਨੇ ਨੇ। ਬਹੁਤ ਸਾਰੇ ਤਾਂ ਅੱਜ ਵੀ ਕਹੀ ਜਾਂਦੇ ਨੇ ਲੱਖਾਂ ਦਾ ਇਕੱਠ ਹੈ। ਤੁਹਾਡਾ ਇਕੱਠ ਲੁੱਕ ਗਿਆ, ਤੁਸੀਂ ਜਗ੍ਹਾ ਨਹੀਂ ਦੇ ਸਕੇ ਜਾਂ ਦੋਨੇ ਸੜਕਾਂ ਰੋਕ ਲੈਣੀਆਂ ਸੀ। ਇਸ ਕਰਕੇ ਜੋ ਕੀਤਾ ਤੁਸੀਂ ਠੀਕ ਕੀਤਾ, ਪਰ ਅਸੀਂ ਹਾਕਮਾਂ ਨੂੰ ਇੱਕ ਗੱਲ ਲਾਸਟ ਦੇ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਕੰਧ ਤੇ ਲਿਖਿਆ ਪੜ੍ਹ ਲਓ ਪ੍ਰਭੂ। ਮਾਨ ਸਾਹਿਬ, ਤੂੰ ਸਿਆਸੀ ਤਾਂ ਹੈ ਨਹੀਂ, ਤੂੰ ਚੁਟਕਲੇ ਜਾਣਦਾ ਸੀ, ਤੈਨੂੰ ਸਿਆਸੀ ਲੋਕਾਂ ਨੇ ਬਣਾਤਾ, ਤੈਨੂੰ ਕੁਰਸੀ ਵੀ ਉਹ ਦੇਤੀ ਜਿਹਦੇ ਤੂੰ ਯੋਗ ਨਹੀਂ ਸੀ। ਤੇ ਤੇਰੇ ਤਾਂ ਅਸੀਂ ਬਿਆਨਾਂ ਨੂੰ ਦੇਖਿਆ ਕਿ ਮੀਡੀਆ ਚੌਥਾ ਥੰਮ ਹੈ, ਮੀਡੀਆ ਤੋਂ ਬਿਨਾਂ ਲੋਕ ਜਿਉ ਨਹੀਂ ਸਕਦੇ, ਮੀਡੀਆ ਤੋਂ ਬਿਨਾਂ ਹਾਕਮ ਠੀਕ ਚੱਲ ਨਹੀਂ ਸਕਦੇ। ਫਿਰ ਉਹੀ ਮੀਡੀਆ ਨੂੰ ਅੱਜ ਤੂੰ ਜੇਲ੍ਹਾਂ 'ਚ ਡੱਕਣ ਦੀ ਤਿਆਰੀ ਕਰ ਰਿਹਾ ਹੈ। ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਕੰਧ ਤੇ ਲਿਖਿਆ ਪੜ੍ਹ ਲੈ, ਜੇ ਬਾਜ ਨਾ ਆਇਆ ਤਾਂ ਸੜਕਾਂ ਤੋਂ ਕਾਫਲੇ ਝੱਲੇ ਨਹੀਂ ਜਾਣੇ। ਪੰਜਾਬ ਨੇ ਇਸ ਦਿਸ਼ਾ ਨੂੰ ਤੁਰਨਾ ਤੇ ਪੂਰਾ ਪੰਜਾਬ ਮੀਡੀਆ ਦੀ ਪਿੱਠ ਤੇ ਹੈ, ਕਿਉਂਕਿ ਮੀਡੀਆ ਸਾਡੀ ਜਿੰਦ ਹੈ, ਮੀਡੀਆ ਸਾਡੀ ਜਾਨ ਹੈ, ਮੀਡੀਆ ਸਾਡੀ ਆਵਾਜ਼ ਹੈ। ਅਸੀਂ ਮੀਡੀਆ ਤੋਂ ਬਗੈਰ ਅੰਦੋਲਨ ਨੂੰ ਗਾਂਹ ਨਹੀਂ ਤੋਰ ਸਕਦੇ, ਇਸ ਦਾਅਵੇ ਨਾਲ ਕਿ ਅਸੀਂ ਇਹਨਾਂ ਦੀ ਆਜ਼ਾਦੀ ਨੂੰ ਆਂਚ ਨਹੀਂ ਆਉਣ ਦੇਵਾਂਗੇ, ਕਿਉਂਕਿ ਇਹਨਾਂ ਦੀ ਆਜ਼ਾਦੀ ਦੇ ਵਿੱਚ ਸਾਡੀ ਆਜ਼ਾਦੀ ਪਈ ਹੈ।